ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਰਬੱਤ ਸੰਗਤਾਂ ਬਹੁਤ ਹੀ ਵਡਭਾਗੇ ਹੋ। ਸਤਿਗੁਰਾਂ ਦੀ ਰਹਿਮਤ ਸਦਕਾ, ਗੁਰੂ ਕੀ ਦਿਆਲਤਾ ਕਿਰਪਾਲਤਾ ਸਦਕਾ ਗੁਰੂ ਨੇ ਤਰਸ ਕਰਕੇ ਸਾਨੂੰ ਆਪਣੇ ਚਰਨਾਂ ਦੇ ਵਿੱਚ ਬੁਲਾਇਆ ਹੈ ਤੇ ਗੁਰੂ ਕੇ ਚਰਨਾਂ ਦੇ ਵਿੱਚ ਜੁੜ ਬੈਠ ਕੇ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਸਰਵਣ ਕਰ ਰਹੇ ਹੋ। ਸੋ ਸਤਿਗੁਰਾਂ ਨੇ ਬਾਣੀ ਦੁਆਰਾ ਵੀ ਕਹਿ ਦਿੱਤਾ, ਵੱਡਾ ਭਾਗ ਭੇਟੇ ਗੁਰਦੇਵਾ। ਵੇਖੋ, ਗੁਰੂ ਕੇ ਚਰਨਾਂ ਵਿੱਚ ਆ ਕੇ ਭਾਗ ਵੱਡੇ ਹੋ ਜਾਂਦੇ ਨੇ। ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਗੁਰਮੁਖੋ ਸਾਨੂੰ ਗੁਰੂ ਤੋਂ ਨਾਮ ਜਪਣ ਦੀ, ਰੱਬ ਜੀ ਨੂੰ ਧਿਆਉਣ ਦੀ, ਦੁਨੀਆ ਵਿੱਚ ਵਿਚਰਨ ਦੀ ਜੁਗਤ ਮਿਲਦੀ ਹੈ। ਸਤਿਗੁਰੂ ਜੀ ਸੰਗਤ ਵਿੱਚ ਸਾਡੇ ਵਿਕਾਰ ਧੋ ਦਿੰਦੇ ਨੇ, ਪਾਪ ਧੋ ਦਿੰਦੇ ਨੇ, ਸਾਡੀ ਮੈਲੀ ਮੱਤ ਧੋ ਦਿੰਦੇ ਨੇ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਨਾਮ ਰੂਪੀ ਜਲ ਦੇ ਨਾਲ ਸਾਡੇ ਵਿਕਾਰ ਧੋਤੇ ਜਾਂਦੇ ਨੇ। ਇਸ ਲਈ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਗੁਰੂ ਕੇ ਚਰਨਾਂ ਵਿੱਚ, ਗੁਰੂ ਕੀ ਸੰਗਤ ਵਿੱਚ, ਗੁਰੂ ਕੀ ਗੋਦ ਵਿੱਚ ਬੈਠ ਕੇ ਸਰਵਣ ਕਰੀਏ। ਸੋ ਆਓ ਰਲ ਮਿਲ ਕੇ ਜੋ ਸਤਿਗੁਰਾਂ ਨੇ ਤਰਸ ਕਰਕੇ ਅੱਜ ਦਾ ਜੋ ਫਰਮਾਨ ਬਖਸ਼ਿਸ਼ ਕੀਤਾ ਹੈ, ਰਲ ਮਿਲ ਕੇ ਵਿਚਾਰੀਏ ਜੀ। ਟੋਡੀ ਮਹੱਲਾ ਪੰਜਵਾਂ, ਅੱਜ ਦਾ ਪਾਵਨ ਪਵਿੱਤਰ ਉਪਦੇਸ਼ ਟੋਡੀ ਰਾਗ ਦੇ ਅੰਦਰ ਮਹੱਲਾ ਪੰਜਵਾਂ, ਭਾਵ ਪੰਚਮ ਗੁਰਦੇਵ, ਪੰਚਮ ਸ਼ਹਿਨਸ਼ਾਹ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਦੇ ਵਿੱਚੋਂ ਉਚਾਰਨ ਕੀਤਾ ਹੋਇਆ ਪਾਵਨ ਵਾਕ ਹੈ। ਸਤਿਗੁਰਾਂ ਨੇ ਸੱਤ ਸੌ ਸੋਲਾਂ ਅੰਕ ਤੇ ਇਸ ਹੁਕਮ ਨੂੰ ਸੁਭਾਏਮਾਨ ਕੀਤਾ ਹੈ ਜੀ। ਮਾਈ ਮੇਰੇ ਮਨ ਕੋ ਮਨ ਕੀ ਪ੍ਰੀਤ। ਸਾਹਿਬ ਜੀ ਆਰੰਭਤਾ ਵਾਲੀਆਂ ਪੰਕਤੀਆਂ ਜੋ ਰਹਾਉ ਵਾਲਾ ਬੰਦ ਹੈ, ਸ਼ਬਦ ਦਾ ਕੇਂਦਰੀ ਭਾਵ ਹੈ ਤੇ ਸ਼ਬਦ ਦੇ ਤੱਤ ਭਾਵ ਨਿਚੋੜ ਨੂੰ ਸਤਿਗੁਰਾਂ ਨੇ ਇਹਨਾਂ ਪੰਕਤੀਆਂ ਵਿੱਚ ਟਿਕਾਇਆ ਹੈ। ਰਹਾਉ ਵਾਲੇ ਬੰਦ ਦੀ ਸਮਝ ਆ ਗਈ ਤੇ ਭਾਗਾਂ ਵਾਲਿਓ ਸਾਰਾ ਸ਼ਬਦ ਸੁਖਾਲਾ ਸਮਝ ਆ ਜਾਂਦਾ ਹੈ, ਕਿਉਂਕਿ ਰਹਾਉ ਦੇ ਆਲੇ ਦੁਆਲੇ ਸਾਰਾ ਸ਼ਬਦ ਪਰਿਕਰਮਾ ਕਰਦਾ ਹੈ, ਰਹਾਉ ਦੇ ਆਲੇ ਦੁਆਲੇ ਘੁੰਮਦਾ ਹੈ। ਤੇ ਸਾਹਿਬ ਕਹਿ ਰਹੇ ਹਨ, ਮਾਈ ਮੇਰੇ ਮਨ ਕੀ ਪ੍ਰੀਤ।
ਤੇ ਪਾਤਸ਼ਾਹ ਜੀ ਸਮਝਾ ਰਹੇ ਨੇ, ਐ ਦੁਨੀਆ ਦੇ ਲੋਗੋ, ਮੈਂ ਗੁਰੂ ਮਾਂ ਦੇ ਕੋਲ ਆਇਆ, ਮਾਂ ਨੇ ਮੈਨੂੰ ਇੱਕ ਬਾਤ ਸਮਝਾ ਦਿੱਤੀ, ਮੇਰੇ ਮਨ ਕੀ ਪ੍ਰੀਤ। ਗੁਰੂ ਕੇ ਚਰਨਾਂ ਵਿੱਚ ਆਇਆ, ਗੁਰੂ ਨੇ ਦੱਸ ਦਿੱਤਾ ਪ੍ਰੀਤੀ ਕਿਵੇਂ ਪਵੇਗੀ। ਐਸੀ ਪ੍ਰੀਤ ਕਰੋ ਮਨ ਮੇਰੇ, ਕਿਵੇਂ ਰੱਬ ਜੀ ਦੇ ਨਾਲ ਪ੍ਰੀਤੀ ਪਵੇਗੀ। ਸਾਹਿਬ ਕਹਿ ਰਹੇ ਹਨ, ਐਸਾ ਗਿਆਨ ਵਿਚਾਰ ਮਨਾ, ਆਪਣੇ ਮਨ ਦੇ ਅੰਦਰ ਗੁਰੂ ਕੇ ਗਿਆਨ ਨੂੰ ਵਿਚਾਰੇਗਾ, ਆਪਣੇ ਮਤ ਅੰਦਰ ਗੁਰੂ ਕੀ ਬਾਣੀ ਲੈ ਆਵੇਂਗਾ। ਸਾਹਿਬ ਕਹਿ ਰਹੇ ਹਨ, ਆਠ ਪਹਿਰ ਰਸਨਾ ਗੁਣ ਗਾਵੈ, ਜਸ ਪੂਰ ਅਘਾਵੈ ਸਮਰੱਥ ਕਾਣ। ਕਿਉਂਕਿ ਅੱਠੇ ਪਹਿਰ ਗੁਰੂ ਕੀ ਬਾਣੀ ਨੂੰ ਆਪਣੀ ਰਸਨਾ ਦੇ ਨਾਲ ਜਪੇਗਾ ਤੇ ਭਾਗਾਂ ਵਾਲਿਓ ਇੱਕ ਦਿਨ ਐਸਾ ਆਵੇਗਾ, ਫਿਰ ਜ਼ਬਾਨ ਤੋਂ ਬੋਲਣ ਦੀ ਜ਼ਰੂਰਤ ਨਹੀਂ ਪਵੇਗੀ, ਆਪਣੇ ਆਪ ਸੁਤੇ ਸਿੱਧ ਅੰਦਰ ਨਾਮ ਚੱਲੇਗਾ। ਤੇ ਭਾਗਾਂ ਵਾਲਿਓ ਕੁਝ ਐਸੀਆਂ ਵੀ ਮਨੁੱਖ ਦੇ ਜੀਵਨ ਦੀਆਂ ਬਾਤਾਂ ਹੁੰਦੀਆਂ ਨੇ। ਦੇਖੋ, ਮਨੁੱਖ ਚਿੰਤਾ ਕਰਦਾ ਨਹੀਂ, ਵਾਰ-ਵਾਰ ਉਹ ਬਾਤ ਦਿਮਾਗ ਤੇ ਚੜ੍ਹੀ ਰਹਿੰਦੀ ਹੈ। ਮਨੁੱਖ ਦੇ ਜੀਵਨ ਵਿੱਚ ਕੋਈ ਦੁੱਖ ਹੋਵੇ, ਉਹ ਬਾਤ ਮਨੁੱਖ ਦੇ ਆਪਣੇ ਆਪ ਦਿਮਾਗ ਤੇ ਰਹਿੰਦੀ ਹੈ ਤੇ ਕਈ ਵਾਰ ਤੇ ਵਾਰ ਹਾਲਤ ਇੰਨੀ ਵਿਗੜ ਜਾਂਦੀ ਹੈ, ਡਾਕਟਰ ਪਾਸ ਜਾਣਾ ਪੈਂਦਾ ਹੈ। ਤੇ ਭਾਗਾਂ ਵਾਲਿਓ ਡਾਕਟਰ ਕਵੇਗਾ ਇਸ ਦਾ ਟੈਸਟ ਕਰਕੇ ਇਸ ਦਾ ਬਲੱਡ ਚੈੱਕ ਕਰੇਗਾ ਤੇ ਕਹਿ ਦਿੰਦਾ ਹੈ ਬਲੱਡ ਇਤਨਾ ਘਟਿਆ ਹੈ ਜਾਂ ਵਧਿਆ ਹੈ, ਤੂੰ ਟੈਨਸ਼ਨ ਬੜੀ ਲੈਣਾ ਹੈ। ਤੇ ਫਿਰ ਗੁਰਮੁਖੋ ਮਨੁੱਖ ਮੋੜ ਕੇ ਜਵਾਬ ਦਿੰਦਾ ਹੈ, ਟੈਨਸ਼ਨ ਤੇ ਕਾਹਦੀ? ਪਰ ਭਾਗਾਂ ਵਾਲਿਓ ਜੇ ਦਿਮਾਗ ਤੇ ਹੈ ਤਾਂ ਸਤਿਗੁਰਾਂ ਦੀ ਬਾਣੀ ਸਾਨੂੰ ਸਮਝਾ ਰਹੀ ਹੈ, ਐ ਬੰਦੇ ਗੁਰੂ ਕਾ ਨਾਮ ਆਪਣੀ ਮਤ ਅੰਦਰ ਇਸ ਤਰ੍ਹਾਂ ਟਿਕਾ ਲੈ, ਫਿਰ ਬੋਲਣ ਦੀ ਲੋੜ ਨਹੀਂ ਪਵੇਗੀ, ਆਪਣੇ ਆਪ ਹਿਰਦੇ ਅੰਦਰ ਨਾਮ ਚੱਲੇਗਾ। ਜਿਵੇਂ ਹੁਣ ਸਾਡੇ ਦਿਮਾਗ ਤੇ ਸਾਡੇ ਕੰਮ ਚੜ੍ਹੇ ਰਹਿੰਦੇ ਨੇ, ਸਾਡੇ ਦਿਮਾਗ ਤੇ ਝੋਰੇ ਚਿੰਤਾਵਾਂ ਚੜ੍ਹੀਆਂ ਰਹਿੰਦੀਆਂ ਨੇ। ਸਾਹਿਬ ਜੀ ਕਹਿ ਰਹੇ ਹਨ ਚਿੰਤਾਵਾਂ ਛੱਡ ਦੇ, ਗੁਰੂ ਕਾ ਚਿੰਤਨ ਕਰ ਲੈ ਤੇ ਫਿਰ ਭਾਗਾਂ ਵਾਲਿਓ ਪਿਆਰ ਗੁਰੂ ਦੇ ਨਾਲ ਇਤਨਾ ਪੈ ਜਾਵੇਗਾ, ਅੰਦਰ ਆਪਣੇ ਆਪ ਨਾਮ ਚੱਲੇਗਾ। ਨਾਮ ਤੋਂ ਬਿਨਾਂ ਸੰਸਾਰ ਦੇ ਵਿੱਚ ਹੋਰ ਕੋਈ ਕੁਝ ਨਹੀਂ ਚੱਲੇਗਾ, ਕਿਉਂਕਿ ਭਾਗਾਂ ਵਾਲਿਓ ਨਾਮ ਹੀ ਇੱਕ ਐਸੀ ਦਾਤ ਹੈ, ਨਾਮ ਹੀ ਇੱਕ ਐਸਾ ਸੁੱਖ ਹੈ। ਗੁਰੂ ਕੀ ਬਾਣੀ ਨੂੰ ਪੜ੍ਹਨ ਸੁਣਨ ਵਿਚਾਰਨ ਦੇ ਨਾਲ ਸਾਨੂੰ ਇਹ ਸਮਝ ਆ ਜਾਵੇਗੀ। ਇਸ ਲਈ ਪਾਤਸ਼ਾਹ ਜੀ ਕਹਿ ਰਹੇ ਹਨ ਪ੍ਰੀਤ ਕਿਸ ਤਰ੍ਹਾਂ ਪਾਉਣੀ ਹੈ। ਸਾਹਿਬ ਜੀ ਕਹਿ ਰਹੇ ਹਨ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਸੱਚੀ ਪ੍ਰੀਤ ਹੇ ਅਕਾਲ ਪੁਰਖ ਜੀ ਮੈਂ ਤੇਰੇ ਨਾਲ ਜੋੜ ਦਿੱਤੀ। ਤੇ ਗੁਰਮੁਖੋ ਸੱਚੀ ਪ੍ਰੀਤ ਜੋੜਨ ਵਾਸਤੇ ਛੱਡਣਾ ਕੀ ਪਵੇਗਾ?
ਤੇ ਸਾਹਿਬ ਜੀ ਕਹਿ ਰਹੇ ਹਨ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋੜੀ। ਹੇ ਦਾਤਾ ਜੀ, ਤੇਰੇ ਨਾਲ ਪ੍ਰੀਤੀ ਜੋੜ ਕੇ ਮੈਂ ਸੰਸਾਰਕ ਪ੍ਰੀਤੀਆਂ ਤੋੜ ਦਿੱਤੀਆਂ, ਮੈਂ ਸੰਸਾਰਕ ਮੋਹ ਤੋੜ ਦਿੱਤਾ। ਸਤਿਗੁਰਾਂ ਨੇ ਬਾਣੀ ਵਿੱਚ ਕਹਿ ਵਿੱਚ ਕਹਿ ਦਿੱਤਾ, ਇਹ ਰਸ ਛਾਡੇ ਉਹ ਰਸ ਆਵਾ, ਇਹ ਰਸ ਨਹੀਂ ਛਾਡੇ ਉਹ ਰਸ ਨਹੀਂ ਭਾਵਾ। ਜਦ ਦੁਨੀਆ ਦੇ ਰਸ ਛੱਡੇਗਾ, ਰੱਬ ਜੀ ਦੇ ਨਾਮ ਵਾਲਾ ਰਸ ਲੈ ਲਵੇਂਗਾ। ਚੇਤਾ ਰੱਖੀ, ਜਿਤਨਾ ਸਮਾਂ ਇਹਨਾਂ ਰਸਾਂ ਨੂੰ ਨਹੀਂ ਛੱਡੇਗਾ ਤੇ ਗੁਰੂ ਕੇ ਨਾਮ ਵਾਲਾ, ਗੁਰੂ ਕੀ ਬਾਣੀ ਵਾਲਾ, ਗੁਰੂ ਕੀ ਬੰਦਗੀ ਵਾਲਾ ਰਸ ਨਹੀਂ ਲੈ ਸਕੇਗਾ। ਇਸ ਲਈ ਭਾਗਾਂ ਵਾਲਿਓ, ਜਿਤਨਾ ਸਮਾਂ ਸਾਡੇ ਮਨ ਨੂੰ ਇਹ ਲਾਲਚ ਨਹੀਂ ਹੋਵੇਗਾ ਕਿ ਅੱਜ ਗੁਰੂ ਘਰ ਜਾਵਾਂ, ਆਹ ਬਾਣੀ ਪੜ੍ਹਾਂ, ਆਹ ਬਾਣੀ ਸੁਣਾਂ, ਮੈਂ ਕਥਾ ਵਿੱਚ ਜਾ ਕੇ ਬੈਠਣਾ ਹੈ, ਮੈਂ ਗੁਰੂ ਕਾ ਹੁਕਮ ਸੁਣਨਾ ਹੈ, ਮੈਂ ਅਰਦਾਸ ਵਿੱਚ ਜਾ ਕੇ ਖੜ੍ਹਨਾ ਹੈ, ਸਾਨੂੰ ਅੰਦਰੋਂ ਲਾਲਚ ਨਹੀਂ ਹੋਵੇਗਾ ਤੇ ਭਾਗਾਂ ਵਾਲਿਓ ਅੰਦਰ ਉਤਨਾ ਸਮਾਂ ਸੱਚੀ ਪ੍ਰੀਤ ਵੀ ਨਹੀਂ ਪਈ ਹੋਵੇਗੀ। ਜਦੋਂ ਸੱਚੀ ਪ੍ਰੀਤ ਪੈ ਗਈ, ਤਾਂਘ ਪੈਦਾ ਹੋ ਗਈ, ਤੇ ਫਿਰ ਮਨੁੱਖ ਨੂੰ ਗੁਰਮੁਖੋ ਪ੍ਰਸ਼ਾਦੇ ਤੋਂ ਜ਼ਿਆਦਾ ਗੁਰੂ ਕੀ ਬਾਣੀ ਜ਼ਰੂਰੀ ਹੋ ਜਾਵੇਗੀ। ਫਿਰ ਖਾਣ ਪੀਣ ਤੋਂ ਜ਼ਿਆਦਾ ਗੁਰੂ ਕੀ ਬਾਣੀ ਜ਼ਰੂਰੀ ਹੋ ਜਾਵੇਗੀ। ਸੰਸਾਰਕ ਧੰਦਿਆਂ, ਸੰਸਾਰਕ ਕੰਮਾਂ ਤੋਂ ਜ਼ਿਆਦਾ ਗੁਰੂ ਕੀ ਬਾਣੀ ਜ਼ਿਆਦਾ ਜ਼ਰੂਰੀ ਹੋ ਜਾਵੇਗੀ। ਕਿਉਂਕਿ ਮਨੁੱਖ ਦੀ ਆਦਤ ਹੈ ਤੇ ਭਾਗਾਂ ਵਾਲਿਓ ਧੀ ਵੀਹ ਬਾਈ ਪੱਚੀ ਸਾਲ ਆਪਣੇ ਮਾਪਿਆਂ ਦੇ ਘਰ ਰਹਿੰਦੀ ਹੈ। ਜਦ ਵਿਆਹੀ ਜਾਂਦੀ ਹੈ, ਵਿਆਹੁਣ ਤੋਂ ਬਾਅਦ ਕਹਿ ਦਿੰਦੀ ਹੈ, ਮਾਂ ਕਹਿੰਦੀ ਹੈ ਧੀਏ ਅੱਜ ਰਹਿ ਜਾ। ਮਿਲਣ ਜਦ ਆਉਂਦੀ ਹੈ ਤੇ ਮਾਂ ਕਹਿੰਦੀ ਹੈ ਅੱਜ ਇੱਕ ਦਿਨ ਰਹਿ। ਤੇ ਗੁਰਮੁਖੋ ਧੀ ਕਹਿੰਦੀ ਹੈ, ਮਾਂ ਮੇਰਾ ਘਰੇ ਨਹੀਂ ਸਰਦਾ, ਪਰਿਵਾਰ ਦੇ ਵਿੱਚ ਉਹਨਾਂ ਨੂੰ ਰੋਟੀ ਕੌਣ ਦੇਵੇਗਾ, ਮੇਰੇ ਬੱਚਿਆਂ ਦੀ ਸੰਭਾਲ ਕੌਣ ਕਰੇਗਾ। ਤੇ ਗੁਰਮੁਖੋ ਐਸਾ ਸਮਾਂ ਵੀ ਆਉਂਦਾ ਹੈ, ਮਨੁੱਖ ਦੁਨੀਆ ਤੋਂ ਚਲਿਆ ਜਾਂਦਾ ਹੈ, ਜਿਹੜਾ ਕਹਿੰਦਾ ਸੀ ਮੇਰੇ ਘਰੇ ਨਹੀਂ ਸਰਦਾ, ਮੇਰੇ ਬਿਨਾਂ ਘਰ ਨਹੀਂ ਚੱਲਣਾ, ਤੇ ਗੁਰਮੁਖੋ ਜਦ ਉਹ ਦੁਨੀਆ ਤੋਂ ਚਲਾ ਜਾਵੇ ਪਰਿਵਾਰ ਫਿਰ ਵੀ ਚੱਲਦਾ ਰਹਿੰਦਾ ਹੈ, ਸਰਦਾ ਫਿਰ ਵੀ ਹੈ। ਪਰ ਮਨੁੱਖ ਦੀ ਆਦਤ ਹੈ, ਮਨੁੱਖ ਸੰਸਾਰਕ ਰਸਾਂ ਦੇ ਵਿੱਚ ਮਸਤ ਇਤਨਾ ਹੋ ਗਿਆ, ਕਿਉਂਕਿ ਇਹ ਜ਼ਿੰਮੇਵਾਰੀਆਂ ਨੇ, ਇਹਨਾਂ ਤੋਂ ਭੱਜਣਾ ਨਹੀਂ, ਇਹਨਾਂ ਜ਼ਿੰਮੇਵਾਰੀਆਂ ਨੂੰ ਪੂਰਿਆਂ ਕਰਨਾ ਹੈ। ਪਰ ਮਨ ਹਰ ਵਕਤ ਵਿਹਲਾ ਹੈ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੱਥ ਪੈਰ ਸਾਨੂੰ ਕੰਮ ਕਰਨ ਵਾਸਤੇ ਦਿੱਤੇ ਨੇ, ਸਰੀਰ ਸਾਨੂੰ ਮਿਹਨਤ ਵਾਸਤੇ ਦਿੱਤਾ ਹੈ। ਭਾਗਾਂ ਵਾਲਿਓ ਸਰੀਰ ਨੂੰ ਕੰਮਾਂ ਦੇ ਵਿੱਚ ਲਾਵਾਂਗੇ, ਸਰੀਰ ਤੇ ਥੋੜ੍ਹੀ ਜਿਹੀ ਸੈਰ ਕਰਾਂਗੇ ਤੇ ਭਾਗਾਂ ਵਾਲਿਓ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਸਕਦੇ ਹਾਂ। ਕਿਉਂਕਿ ਬਹੁਤਾ ਖਾਣਾ ਸਰੀਰ ਦਾ ਰੋਗਾਂ ਦਾ ਕਾਰਨ ਬਣੇਗਾ। ਮਨੁੱਖ ਬੈਠਾ ਖਾਈ ਜਾਵੇ। ਸਾਹਿਬ ਜੀ ਕਹਿ ਰਹੇ ਹਨ, ਧ੍ਰਿਗ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਐਸਾ ਜੀਵਨ ਧ੍ਰਿਗ ਹੈ ਜੇ ਮਨੁੱਖ ਖਾ ਖਾ ਕੇ ਪੇਟ ਵਧਾਈ ਜਾਵੇ ਤੇ ਭਾਗਾਂ ਵਾਲਿਓ ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ ਫਿਰ ਰੋਗ ਹੀ ਤੈਨੂੰ ਗਰਸਣਗੇ।
ਕਿਉਂਕਿ ਅੱਜ ਦਾ ਖਾਣ ਪਾਣ ਵੀ ਮਨੁੱਖ ਦਾ ਐਸਾ ਹੋ ਗਿਆ, ਖਾਣ ਪਾਣ ਦੇ ਵਿੱਚ ਵੀ ਮਿਲਾਵਟਾਂ ਨੇ। ਤੇ ਭਾਗਾਂ ਵਾਲਿਓ, ਮਨੁੱਖ ਆਪ ਵੀ ਆਪਣੀਆਂ ਰੇਹਾਂ ਸਪਰੇਆਂ ਆਪਣੀਆਂ ਫਸਲਾਂ ਤੇ ਕਰੀ ਜਾ ਰਿਹਾ ਹੈ, ਆਪ ਵੀ ਉਹ ਖਾਂਦਾ ਹੈ ਅਤੇ ਹੋਰਨਾਂ ਨੂੰ ਵੀ ਉਹ ਜ਼ਹਿਰ ਖਵਾਉਂਦਾ ਹੈ। ਸਤਿਗੁਰੂ ਜੀ ਕਹਿ ਰਹੇ ਹਨ, ਦੋਸ਼ੀ ਅਸੀਂ ਆਪ ਹਾਂ। ਜੇ ਅਸੀਂ ਆਪਣੇ ਜੀਵਨ ਦੇ ਵਿੱਚ ਆਪ ਸੁਧਾਰ ਕਰ ਲਵਾਂਗੇ ਤੇ ਭਾਗਾਂ ਵਾਲਿਓ, ਪੁਰਾਣਾ ਸਮਾਂ ਸੀ, ਕੋਈ ਰੇਹਾਂ ਸਪਰੇਆਂ ਦਾ ਇਤਨਾ ਯੂਜ ਨਹੀਂ ਸੀ ਹੁੰਦਾ, ਲੋਕ ਤੰਦਰੁਸਤ ਹਨ, ਉਮਰਾਂ ਬੜੀ ਲੰਬੀ ਹੁੰਦੀ ਸੀ, ਸੌ ਸਾਲ ਤੋਂ ਘੱਟ ਕਿਸੇ ਦੀ ਉਮਰਾਂ ਨਹੀਂ ਹੁੰਦੀ ਸੀ, ਸੌ ਸਾਲ ਤੋਂ ਉੱਤੇ ਹੋ ਕੇ ਹੀ ਚੜ੍ਹਾਈ ਕਰਦੇ ਸਨ। ਬਾਬਾ ਬੁੱਢਾ ਜੀ ਦੀ ਉਮਰ ਵੇਖ ਲਈਏ, ਇੱਕ ਸੌ ਪੱਚੀ ਸਾਲ ਦੀ ਉਮਰ ਦੇ ਵਿੱਚ ਸਰੀਰ ਛੱਡਦੇ ਨੇ। ਇੱਕ ਸੌ ਪੱਚੀ ਸਾਲਾਂ ਦੀ ਉਮਰਾਂ ਦੇ ਵਿੱਚ ਇੱਕ ਸੌ ਤੇਰਾਂ ਸਾਲ ਉਹਨਾਂ ਨੇ ਗੁਰੂ ਕੇ ਲੇਖੇ ਲਾ ਦਿੱਤੇ, ਇੱਕ ਸੌ ਤੇਰਾਂ ਸਾਲ ਗੁਰੂ ਕੀ ਇਬਾਦਤ ਕੀਤੀ, ਛੇ ਗੁਰੂ ਸਾਹਿਬਾਨਾਂ ਦੇ ਉਹਨਾਂ ਦਰਸ਼ਨ ਕੀਤੇ, ਛੇ ਗੁਰੂ ਸਾਹਿਬਾਨਾਂ ਦੀ ਉਹਨਾਂ ਨੇ ਸੇਵਾ ਕੀਤੀ। ਪਰ ਭਾਗਾਂ ਵਾਲਿਓ, ਗੁਰੂ ਕੀ ਇਬਾਦਤ ਦੇ ਵਿੱਚ ਜੋ ਸੁੱਖ ਹੈ, ਸਤਿਗੁਰਾਂ ਦੀ ਬਾਣੀ ਸਾਨੂੰ ਸਮਝਾ ਰਹੀ ਹੈ। ਸਾਹਿਬ ਕਹਿ ਰਹੇ ਹਨ, ਜੇ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਗੁਰੂ ਸੁੱਖਾਂ ਦਾ ਦਾਤਾ ਹੈ, ਗੁਰੂ ਸੁੱਖਾਂ ਦਾ ਖਜ਼ਾਨਾ ਹੈ। ਅਸੀਂ ਸੁੱਖਾਂ ਦੇ ਪਿੱਛੇ ਗੁਰਮੁਖੋ ਗੁਰੂ ਕੇ ਚਰਨਾਂ ਵਿੱਚ ਵੀ ਆਏ। ਤੇ ਇੱਕ ਸੱਜਣ ਕਹਿੰਦਾ ਹੈ, ਮਾਂਗਨੇ ਤੋਂ ਆਤੇ ਹੋ, ਕਭੀ ਮਿਲਨੇ ਵੀ ਆਇਆ ਕਰੋ। ਭਾਗਾਂ ਵਾਲਿਓ, ਮੰਗਣ ਗੁਰੂ ਤੋਂ ਜ਼ਰੂਰ ਆਉਣੇ ਹਾਂ, ਪਰ ਆਪਣੇ ਮੰਗਾਂ ਨੂੰ ਕਦੀ ਛੱਡ ਕੇ ਗੁਰੂ ਨੂੰ ਮਿਲਣ ਵਾਸਤੇ ਨਹੀਂ ਆਏ। ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ ਜਾਂਦੇ ਹਾਂ ਦੁਨੀਆਂਦਾਰੀ ਕਰਕੇ। ਉਸ ਰਿਸ਼ਤੇਦਾਰ ਤੇ ਆ ਭੀੜ ਪਈ, ਮੇਰਾ ਜਾਣਾ ਬਣਦਾ ਹੈ, ਨਾ ਗਿਆ ਤਾਂ ਲੋਕ ਕੀ ਕਹਿਣਗੇ, ਨਾ ਉਹਨਾਂ ਦਾ ਹਾਲ ਚਾਲ ਪੁੱਛਿਆ ਤੇ ਉਹ ਰਿਸ਼ਤੇਦਾਰ ਗੁੱਸੇ ਹੋ ਜਾਵੇਗਾ। ਪਰ ਭਾਗਾਂ ਵਾਲਿਓ, ਅਸੀਂ ਕਦੀ ਨਹੀਂ ਸੋਚਿਆ ਕਦੀ ਗੁਰੂ ਨੂੰ ਮਿਲਣ ਵੀ ਆਈਏ। ਕੇਵਲ ਦਾਤਾਂ ਹੀ ਗੁਰੂ ਤੋਂ ਮੰਗਦੇ ਹਾਂ, ਸਾਨੂੰ ਆਹ ਦੇ ਦੇਵੀਂ, ਸਾਨੂੰ ਉਹ ਦੇ ਦੇਵੀਂ। ਇਹਨਾਂ ਦਾਤਾਂ ਤੋਂ ਉੱਪਰ ਉੱਠ ਕੇ ਗੁਰਮੁਖੋ ਕਦੀ ਪਿਆਰ ਗੁਰੂ ਦੇ ਨਾਲ ਪਾਈਏ ਤੇ ਗੁਰੂ ਨੂੰ ਮਿਲਣ ਵਾਸਤੇ ਆਈਏ। ਜਦੋਂ ਗੁਰੂ ਨੂੰ ਮਿਲਣ ਵਾਸਤੇ ਆਵਾਂਗੇ, ਗੁਰੂ ਸਾਡੀਆਂ ਝੋਲੀਆਂ ਦਾਤਾਂ ਦੇ ਨਾਲ ਭਰ ਦੇਵੇਗਾ, ਸਾਨੂੰ ਬਖਸ਼ਾਂ ਦੇਵੇਗਾ। ਤੇ ਭਾਗਾਂ ਵਾਲਿਓ, ਜਿਸ ਨੇ ਦਾਤੇ ਨੂੰ ਮੰਗ ਲਿਆ, ਸਾਰੀਆਂ ਦਾਤਾਂ ਆਪਣੇ ਆਪ ਉਸ ਦੀ ਝੋਲੀ ਵਿੱਚ ਪੈ ਜਾਣਗੀਆਂ। ਇਸ ਲਈ ਸਤਿਗੁਰੂ ਜੀ ਕਹਿ ਰਹੇ ਹਨ, ਤੂੰ ਪ੍ਰੀਤ ਪਾ, ਗੁਰੂ ਤੇਰੀ ਪ੍ਰੀਤ ਨੂੰ ਐਸਾ ਭਾਗ ਲਾਵੇਗਾ, ਕਿਉਂਕਿ ਐਸੀ ਪ੍ਰੀਤ ਕਰੋ ਮਨ ਮੇਰੇ। ਤੇ ਸਾਹਿਬ ਕਹਿ ਰਹੇ ਹਨ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਪ੍ਰੀ ਜੀ ਸਟੈ। ਤੇ ਬਾਬਾ ਰਵਿਦਾਸ ਜੀ ਕਹਿ ਰਹੇ ਹਨ, ਐ ਦੁਨੀਆ ਦੇ ਲੋਗੋ, ਇਹ ਪ੍ਰੀਤ ਬੜੀ ਮਹਿੰਗੀ ਹੈ।
ਇਹ ਸੰਸਾਰਕ ਵਸਤੂਆਂ ਦੇ ਨਾਲ ਨਹੀਂ ਮਿਲੇਗੀ। ਇਹ ਪ੍ਰੀਤ ਸੰਸਾਰ ਦੇ ਹੀਰੇ ਜਵਾਹਰਾਤਾਂ ਦੇ ਨਾਲ ਨਹੀਂ ਮਿਲੇਗੀ। ਪੁੱਛੀਏ ਬਾਬਾ ਰਵਿਦਾਸ ਜੀ ਨੂੰ, ਇਹ ਪ੍ਰੀਤੀ ਮਿਲਦੀ ਕਿਸ ਤਰ੍ਹਾਂ ਹੈ? ਬਾਬਾ ਰਵਿਦਾਸ ਜੀ ਕਹਿ ਰਹੇ ਹਨ, ਸੰਗਤ ਵਿੱਚ ਆ ਕੇ ਗੁਰੂ ਕੀ ਪ੍ਰੀਤ ਦੇ ਨਾਲ ਪਿਆਰ ਪੈ ਜਾਵੇਗਾ। ਤੇ ਬਾਬਾ ਰਵਿਦਾਸ ਜੀ ਕਹਿ ਰਹੇ ਹਨ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਮੈਂ ਬੜੀ ਮਹਿੰਗੇ ਮੁੱਲ ਇਸ ਪ੍ਰੀਤੀ ਨੂੰ ਪਾਇਆ ਹੈ। ਕਿਵੇਂ ਪਾਇਆ? ਬਾਬਾ ਰਵਿਦਾਸ ਜੀ ਕਹਿ ਰਹੇ ਨੇ, ਮੈਂ ਆਪਣਾ ਮਨ ਗੁਰੂ ਨੂੰ ਭੇਟਾ ਕਰ ਦਿੱਤਾ। ਇਸ ਪ੍ਰੀਤੀ ਦੀ ਸਮਝ ਕਿਵੇਂ ਆਏ? ਤੇ ਬਾਬਾ ਫਰੀਦ ਜੀ ਕਹਿ ਰਹੇ ਨੇ, ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ। ਸੰਗਤ ਵਿੱਚ ਆਉਣ ਤੋਂ ਬਿਨਾ ਅੰਦਰ ਪਿਆਰ ਪੈਦਾ ਨਹੀਂ ਹੋਵੇਗਾ। ਭਾਵ ਬਿਨ, ਪਿਆਰ ਤੋਂ ਬਿਨਾ ਭਗਤ ਨਹੀਂ ਹੋਏ ਤੇਰੀ। ਤੇ ਭਾਗਾਂ ਵਾਲਿਓ, ਪਿਆਰ ਤੋਂ ਬਿਨਾ ਗੁਰੂ ਦੀ ਭਗਤੀ ਨਹੀਂ ਹੋ ਸਕਦੀ, ਪਿਆਰ ਤੋਂ ਬਿਨਾ ਗੁਰੂ ਕੀ ਇਬਾਦਤ ਨਹੀਂ ਹੋ ਸਕਦੀ। ਅੰਦਰ ਪਿਆਰ ਹੋਵੇਗਾ, ਅੰਦਰ ਚਾਅ ਹੋਵੇਗਾ, ਅੰਦਰ ਵਿਗਾਸ ਹੋਵੇਗਾ, ਖੇੜਾ ਹੋਵੇਗਾ, ਤਾਂ ਗੁਰੂ ਦੇ ਨਾਲ ਮਿਲਾਪ ਹੋ ਸਕਦਾ ਹੈ। ਸਾਹਿਬ ਜੀ ਕਹਿ ਰਹੇ ਹਨ, ਸੰਗਤ ਵਿੱਚ ਆ ਕੇ ਸਾਨੂੰ ਪਿਆਰ ਦੀ ਸੋਝੀ ਮਿਲਦੀ ਹੈ। ਸੰਗਤ ਵਿੱਚ ਆ ਕੇ ਸਾਨੂੰ ਜਪਣ ਦਾ ਢੰਗ ਮਿਲਦਾ ਹੈ। ਸੰਗਤ ਵਿੱਚ ਆ ਕੇ ਸਾਨੂੰ ਸੰਸਾਰ ਵਿੱਚ ਵਿਚਰਨ ਦਾ ਢੰਗ ਮਿਲਦਾ ਹੈ। ਤੇ ਗੁਰਮੁਖੋ, ਮਨੁੱਖ ਸੰਸਾਰ ਦੇ ਵਿੱਚ ਵਿਚਰਦਾ ਤੇ ਜ਼ਰੂਰ ਹੈ ਜ਼ਰੂਰ ਹੈ, ਦੂਸਰੇ ਨੂੰ ਵੇਖ ਕੇ ਜੈਲਸੀ ਵੀ ਬੜੀ ਕਰਦਾ ਹੈ, ਦੂਸਰੇ ਨੂੰ ਵੇਖ ਕੇ ਅੰਦਰ ਸੜਦਾ ਵੀ ਬੜਾ ਹੈ। ਸਾਹਿਬ ਜੀ ਕਹਿ ਰਹੇ ਹਨ, ਜਦੋਂ ਇਹ ਸਾੜੇ ਖਤਮ ਹੋ ਗਏ, ਜਦੋਂ ਅਹੰਕਾਰ ਖਤਮ ਹੋ ਗਿਆ, ਹਉਮੈ ਖਤਮ ਹੋ ਗਏ, ਦੂਸਰੇ ਨੂੰ ਵੇਖ ਕੇ ਤਿਉੜੀਆਂ ਨਹੀਂ ਪਾਵੇਂਗਾ, ਦੂਸਰੇ ਨੂੰ ਵੇਖ ਕੇ ਪਿਆਰ ਪੈਦਾ ਹੋਵੇਗਾ, ਕਿਉਂਕਿ ਉਸ ਵਿੱਚੋਂ ਵੀ ਰੱਬ ਦਿਖਾਈ ਦੇਣ ਲੱਗ ਜਾਵੇਗਾ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਜਹ ਜਹ ਪੇਖੂੰ ਤਹ ਹਜੂਰ, ਦੂਰ ਕਤਹੁ ਨਾ ਜਾਈ। ਸਮਝ ਆ ਜਾਵੇਗੀ, ਜਰਰੇ ਜਰਰੇ ਅੰਦਰ ਰੱਬ ਹੈ, ਸੰਸਾਰ ਦੇ ਕਣ ਕਣ ਅੰਦਰ ਰੱਬ ਹੈ, ਹਰ ਇੱਕ ਜੀਵ ਦੇ ਵਿੱਚ ਰੱਬ ਹੈ। ਜਦੋਂ ਪਿਆਰ ਵਾਲੀ ਬਿਰਤੀ ਬਣ ਗਈ, ਅੰਦਰ ਦੀ ਹੀਨ ਭਾਵਨਾ, ਈਰਖਾਵਾਂ ਖਤਮ ਹੋ ਜਾਣਗੀਆਂ। ਗੁਰੂ ਕਹਿ ਰਹੇ ਨੇ, ਐਸੀ ਪ੍ਰੀਤੀ ਰੱਬ ਦੇ ਨਾਲ ਪਾ। ਐਸੀ ਪ੍ਰੀਤ ਮਾਈ ਮੇਰੇ ਮਨ ਕੀ ਪ੍ਰੀਤ ਹੈ। ਐ ਗੁਰੂ ਮਾਂ, ਮੇਰੇ ਮਨ ਅੰਦਰ ਗੁਰੂ ਕੇ ਚਰਨਾਂ ਵਿੱਚ ਆ ਕੇ ਸਮਝ ਆ ਗਈ, ਪ੍ਰੀਤੀ ਐਸੀ ਪੈ ਗਈ। ਇਹੀ ਕਰਮ ਧਰਮ ਜਪ ਇਹੀ। ਸਾਹਿਬ ਜੀ ਕਹਿ ਰਹੇ ਹਨ, ਇਹੀ ਕਰਮ ਨੇ, ਇਹੀ ਧਰਮ ਹੈ। ਕਰਮ ਤੋਂ ਭਾਵ ਬਖਸ਼ਿਸ਼। ਸਾਹਿਬ ਜੀ ਕਹਿ ਰਹੇ ਹਨ, ਕਰਮ ਧਰਮ ਤੋਂ ਭਾਵ ਮਨੁੱਖ ਜੋ ਦੁਨੀਆ ਤੇ ਸੰਸਾਰਕ ਧਾਰਮਿਕ ਕੰਮ ਕਰਦਾ ਹੈ, ਮਨੁੱਖ ਜੋ ਤੀਰਥ ਇਸ਼ਨਾਨਾਂ ਤੇ ਜਾਂਦਾ ਹੈ, ਤੀਰਥ ਇਸ਼ਨਾਨ ਕਰਦਾ ਹੈ, ਹੋਰ ਅਨੇਕਾਂ ਧਰਮ ਦੇ ਨਾਂ ਤੇ ਕੰਮ ਹੁੰਦੇ ਨੇ, ਤੀਰਥ ਤੇ ਜਾਂਦਾ ਹੈ, ਯਾਤਰਾਵਾਂ ਕਰਦਾ ਹੈ। ਸਤਿਗੁਰੂ ਜੀ ਕਹਿ ਰਹੇ ਹਨ, ਰੱਬ ਜੀ ਦਾ ਨਾਮ, ਗੁਰੂ ਕੀ ਪ੍ਰੀਤੀ ਸਭ ਤੋਂ ਵੱਡਾ ਤੀਰਥ ਹੈ। ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਤੀਰਥਾਂ ਤੇ ਨਹਾਉਣ ਵਾਲਿਓ, ਸਭ ਤੋਂ ਵੱਡਾ ਤੀਰਥ ਰੱਬ ਦਾ ਨਾਮ ਹੈ। ਤੇ ਸਤਿਗੁਰਾਂ ਨੇ ਬਾਣੀ ਦੇ ਵਿੱਚ ਕਹਿ ਦਿੱਤਾ, ਤੀਰਥ ਵੱਡਾ ਕਿ ਹਰ ਕਾ ਦਾਸ। ਸਾਹਿਬ ਜੀ ਕਹਿ ਰਹੇ ਹਨ, ਬਾਬਾ ਕਬੀਰ ਜੀ ਕਹਿ ਰਹੇ ਨੇ, ਐ ਦੁਨੀਆ ਦੇ ਲੋਗੋ, ਜਪਣ ਵਾਲਾ ਤੀਰਥ ਤੋਂ ਵੀ ਵੱਡਾ ਹੈ, ਕਿਉਂਕਿ ਜਿੱਥੇ ਬੈਠ ਜਾਂਦਾ ਹੈ ਉਸ ਜਗ੍ਹਾ ਤੇ ਤੀਰਥ ਬਣ ਜਾਂਦਾ ਹੈ। ਇਹ ਜਪਣ ਵਾਲਿਆਂ ਦੀ ਮਹਿਮਾ ਹੈ। ਤੀਰਥ ਕਿਸੇ ਥਾਂ ਤੇ ਚੱਲ ਕੇ ਨਹੀਂ ਜਾਵੇਗਾ, ਪਰ ਜਪਣ ਵਾਲਾ ਜਿੱਥੇ ਜਿੱਥੇ ਜਾਵੇਗਾ ਉੱਥੇ ਉੱਥੇ ਤੀਰਥ ਬਣ ਜਾਵੇਗਾ। ਸਾਹਿਬ ਜੀ ਨੇ ਇਸ ਲਈ ਬਾਣੀ ਅੰਦਰ ਸਮਝਾਇਆ, ਤੀਰਥ ਵੱਡਾ ਕਿ ਹਰ ਕਾ ਦਾਸ ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ। ਵੇਖੋ, ਸਿੱਖ ਵਾਸਤੇ ਗੁਰੂ ਨੇ ਹਦਾਇਤ ਕਰ ਦਿੱਤੀ, ਤੀਰਥ ਤੋਂ ਵੱਡਾ, ਸਭ ਤੋਂ ਵੱਡਾ ਗੁਰੂ ਕੀ ਸ਼ਬਦ ਵਿਚਾਰ ਹੈ। ਜਦੋਂ ਸ਼ਬਦ ਵਿਚਾਰ ਕਰੇਗਾ, ਤੀਰਥ ਦਾ ਇਸ਼ਨਾਨ ਹੋ ਜਾਵੇਗਾ। ਸ਼ਬਦ ਵਿਚਾਰ ਕਰੇਗਾ, ਮਨ ਧੋਤਾ ਜਾਵੇਗਾ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਜਦੋਂ ਅੰਦਰ ਗਿਆਨ ਪੈਦਾ ਹੋ ਗਿਆ, ਅੰਦਰ ਸਮਝ ਆ ਗਈ, ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਇਹ ਸੋਝੀ ਗੁਰੂ ਦੇ ਦਰ ਤੇ ਆਉਣ ਦੇ ਨਾਲ ਮਿਲਣੀ ਹੈ। ਇਸ ਲਈ ਗੁਰੂ ਜੀ ਕਹਿ ਰਹੇ ਹਨ, ਇਹੀ ਕਰਮ ਧਰਮ ਜਪ ਇਹੀ ਰਾਮ ਨਾਮ ਨਿਰਮਲ ਹੈ ਰੀਤ। ਫਿਰ ਅੰਦਰ ਦੀ ਪ੍ਰੀਤ ਨਿਰਮਲ ਹੋ ਜਾਵੇਗੀ, ਮਨ ਨਿਰਮਲ ਹੋ ਜਾਵੇਗਾ। ਸਾਹਿਬ ਜੀ ਬਾਣੀ ਅੰਦਰ ਸਮਝਾ ਰਹੇ ਨੇ। ਇਸੇ ਲਈ ਐ ਬੰਦੇ, ਆਪਣੇ ਮਨ ਨੂੰ ਟਿਕਾਓ ਦੇ ਵਿੱਚ ਕਰ ਲੈ। ਤੇ ਗੁਰੂ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹੀ ਨਿਰਮਲ ਪੰਥ ਸਾਨੂੰ ਦੇਣਾ ਕੀਤਾ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਤੇ ਭਾਗਾਂ ਵਾਲਿਓ, ਗੁਰੂ ਕੇ ਨਿਰਮਲ ਪੰਥ ਨੂੰ ਛੱਡ ਕੇ ਅਸੀਂ ਹੋਰਨਾਂ ਦੇ ਪੈਰਾਂ ਦੇ ਵਿੱਚ ਡਿੱਗਦੇ ਹਾਂ। ਸਾਡੇ ਤੋਂ ਵੱਡਾ ਮੂਰਖ ਕੋਈ ਨਹੀਂ ਹੋ ਸਕਦਾ, ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ। ਤੇ ਸਾਹਿਬ ਜੀ ਕਹਿ ਰਹੇ ਹਨ, ਇਸ ਲਈ ਐ ਬੰਦੇ, ਸੁਚੇਤ ਹੋਣਾ ਕਰ, ਗੁਰੂ ਦੇ ਗਿਆਨ ਤੋਂ ਵੱਡਾ ਕੁਝ ਨਹੀਂ, ਗੁਰੂ ਤੋਂ ਵੱਡਾ ਕੁਝ ਨਹੀਂ। ਤੈਨੂੰ ਮੰਗਣ ਦਾ ਢੰਗ ਨਹੀਂ ਆਇਆ, ਗੁਰੂ ਤੋਂ ਮੰਗ, ਭਾਵਨਾ ਦੇ ਨਾਲ ਅੰਦਰ ਪਿਆਰ, ਅੰਦਰ ਸ਼ਰਧਾ ਪੈਦਾ ਕਰ ਲੈ। ਇਸ ਲਈ ਸਾਹਿਬ ਜੀ ਕਹਿ ਰਹੇ ਹਨ, ਇਹੀ ਕਰਮ ਧਰਮ ਨੇ। ਜਦੋਂ ਮਨ ਨਿਰਮਲ ਹੋ ਗਿਆ ਤੇ ਸਾਹਿਬ ਜੀ ਕਹਿ ਰਹੇ ਹਨ, ਸਮਝ ਆ ਜਾਵੇਗੀ। ਰਹਾਉ ਵਾਲੇ ਬੰਦ ਤੱਕ ਸਤਿਗੁਰਾਂ ਨੇ ਰਹਿਮਤ ਕੀਤੀ। ਰਹਾਉ ਤੋਂ ਭਾਵ ਰੁਕਣਾ, ਵਿਚਾਰਨਾ, ਸਮਝਣਾ। ਗੁਰ ਹੁਕਮ ਦੀ ਕੇਵਲ ਦੋ ਪੰਕਤੀਆਂ ਦੀ ਵਿਚਾਰ ਗੁਰੂ ਰਹਿਮਤ ਸਦਕਾ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜੀ। ਪਾਤਸ਼ਾਹ ਜੀ ਵਿਚਾਰਾਂ ਕਰਨ ਦੀ, ਬਾਣੀ ਪੜ੍ਹਨ ਦੀ, ਸੇਵਾ ਕਰਨ ਦੀ ਸੋਝੀ ਸੁਮੱਤ ਦੇਣ। ਹੋਈਆਂ ਭੁੱਲਾਂ ਦੀ ਖਿਮਾ। ਵੱਧ ਤੋਂ ਵੱਧ ਸੰਗਤਾਂ ਗੁਰੂ ਚਰਨਾਂ ਦੀਆਂ ਹਾਜ਼ਰੀਆਂ ਭਰਿਆ ਕਰੋ ਜੀ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ।